ਕਿਵੇਂ ਇਹ ਕੁੜੀ ਬਣੀ ਆਪਣੇ ਹੀ ਪਿਓ ਦੀ ਕਾਤਲ? ਕੌਣ ਹੈ Mehakpreet, ਕਿਉਂ ਹੋਈ ਹੁਣ ਫਰਾਰ? ਤਾਂ ਤੁਹਾਨੂੰ ਦੱਸ ਦਈਏ ਕਿ Mehakpreet ਇੱਕ ਇਨਫਲੂਐਂਸਰ ਵਜੋਂ ਜਾਣੀ ਜਾਂਦੀ ਹੈ, ਜਿਸ ਨੂੰ ਲੱਖਾਂ ਲੋਕ ਗਾਲਾਂ ਕੱਢਦੇ ਨੇ। ਮਹਿਕ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਕਰਕੇ ਚਰਚਾ ਵਿੱਚ ਰਹਿੰਦੀ ਹੈ। ਦੱਸਿਆ ਜਾਂਦਾ ਹੈ ਕਿ ਮਹਿਕ ਦੇ ਦੋ ਵਿਆਹ ਹੋ ਚੁੱਕੇ ਸਨ ਤੇ ਦੋਵੇਂ ਦਾ ਤਲਾਕ ਹੋਣ ਤੋਂ ਬਾਅਦ ਹੁਣ ਉਹ ਮੋਹਾਲੀ ਵਿੱਚ ਕਿਸੇ ਤੀਜੇ ਮੁੰਡੇ ਨਾਲ ਰਹਿੰਦੀ ਸੀ। ਉੱਥੇ ਰਹਿੰਦੀ ਉਹ ਆਪਣੇ ਅਕਾਊਂਟ ਤੋਂ ਗਲਤ-ਮਲਤ ਵੀਡੀਓਜ਼ ਬਣਾ ਕੇ ਲੋਕਾਂ ਅੱਗੇ ਪੇਸ਼ ਕਰਦੀ ਸੀ। ਪੂਰਾ ਮਾਮਲਾ ਉਸ ਵੇਲੇ ਸ਼ੁਰੂ ਹੁੰਦਾ ਹੈ ਜਦੋਂ ਮਹਿਕ ਆਪਣੇ ਚੈਨਲ ਤੇ ਨੱਚਦੀਆਂ ਲੱਕ ਹਿਲਾਉਂਦੀਆਂ ਵੀਡੀਓਜ਼ ਪਾਉਂਦੀ ਸੀ। ਇਹ ਗੱਲ ਉਸਦੇ ਦਾਦੇ ਨੂੰ ਬਿਲਕੁਲ ਪਸੰਦ ਨਹੀਂ ਸੀ ਕਿ ਘਰ ਦੀ ਇੱਜ਼ਤ ਇੱਦਾਂ ਲੋਕਾਂ ਦੇ ਅੱਗੇ ਪੇਸ਼ ਹੋਵੇ। ਕਈ ਲੋਕਾਂ ਨੇ ਉਸ ਨੂੰ ਇੱਦਾਂ ਦੀਆਂ ਵੀਡੀਓਜ਼ ਪਾਉਣ ਤੋਂ ਮਨ੍ਹਾ ਕੀਤਾ, ਪਰ ਮਹਿਕ ਨੂੰ ਪੈਸੇ ਦਾ ਲਾਲਚ ਚੜ੍ਹ ਗਿਆ ਸੀ। ਦਾਦੇ ਨੇ ਮਹਿਕ ਦੇ ਪਿਤਾ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਕੁੜੀ ਨੂੰ ਰੋਕ ਲਵੋ। ਸੂਤਰਾਂ ਮੁਤਾਬਕ ਇੱਕ ਦਿਨ ਮਹਿਕ ਦਾ ਦਾਦਾ ਇੱਕ ਨਿਹੰਗ ਸਿੰਘ ਨੂੰ ਘਰ ਲੈ ਕੇ ਆਇਆ ਤਾਂ ਕਿ ਉਹਨਾਂ ਦੀ ਕੁੜੀ ਸੁਧਰ ਜਾਵੇ, ਪਰ ਮਹਿਕ ਦੇ ਪਿਤਾ ਦਾ ਦਾਦੇ ਅਤੇ ਨਿਹੰਗ ਸਿੰਘ ਨਾਲ ਝਗੜਾ ਹੋ ਗਿਆ। ਝਗੜਾ ਇਸ ਹੱਦ ਤੱਕ ਵੱਧ ਗਿਆ ਕਿ ਦਾਦੇ ਦੇ ਹੱਥੋਂ ਮਹਿਕ ਦੇ ਪਿਤਾ ਦੀ ਜਾਨ ਚਲੀ ਗਈ। ਇਹ ਗੱਲ ਦਾ ਦਾਅਵਾ ਪਿੰਡ ਵਾਲਿਆਂ ਵੱਲੋਂ ਕੀਤਾ ਜਾ ਰਿਹਾ ਵਾ। ਪਿਤਾ ਦੇ ਦੇਹਾਂਤ ਹੋਣ ਦੇ ਬਾਵਜੂਦ ਮਹਿਕ ਅੰਤਿਮ ਵਿਦਾਈ ਲਈ ਮੋਹਾਲੀ ਤੋਂ ਪਿੰਡ ਨਹੀਂ ਆਈ। ਇੱਥੋਂ ਤੱਕ ਕਿ ਉਸ ਨੂੰ ਇਸ ਗੱਲ ਦਾ ਵੀ ਭੋਰਾ ਅਫਸੋਸ ਨਹੀਂ ਸੀ ਕਿ ਉਸ ਦਾ ਪਿਓ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਇਸ ਦੇ ਬਾਵਜੂਦ ਵੀ ਉਹ ਵਲੌਗ ਬਣਾ ਰਹੀ ਹੈ ਤੇ ਨੱਚ-ਨੱਚ ਕੇ ਵੀਡੀਓਜ਼ ਪਾ ਰਹੀ ਆ। ਇਸ ਸਾਰੇ ਕੰਮ ਦੀ ਕਸੂਰਵਾਰ ਮਹਿਕ ਨੂੰ ਮੰਨਿਆ ਜਾ ਰਿਹਾ ਹੈ, ਕਿਉਂਕਿ ਉਸ ਦੀਆਂ ਵੀਡੀਓਜ਼ ਕਰਕੇ ਹੀ ਘਰ ਵਿੱਚ ਕਲੇਸ਼ ਪੈਂਦਾ ਹੁੰਦਾ ਸੀ ਤੇ ਪਿਤਾ ਵੱਲੋਂ ਵੀ ਉਸ ਨੂੰ ਕੋਈ ਰੋਕ ਨਹੀਂ ਸੀ, ਜਿਸ ਕਾਰਨ ਦਾਦੇ ਵੱਲੋਂ ਇਹ ਕਾਂਡ ਹੋ ਗਿਆ। ਜਿਸ ਘਰ ਵਿੱਚ ਮਹਿਕ ਮੋਹਾਲੀ ਰਹਿੰਦੀ ਸੀ, ਹੁਣ ਉਹ ਉੱਥੋਂ ਫਰਾਰ ਦੱਸੀ ਜਾ ਰਹੀ ਹੈ ਤੇ ਉਸਨੇ ਆਪਣੇ ਚੈਨਲ ਤੇ ਵੀ ਕਮੈਂਟ ਆਫ ਕਰ ਦਿੱਤੇ ਹਨ, ਕਿਉਂਕਿ ਲੱਖਾਂ ਲੋਕਾਂ ਵੱਲੋਂ ਉਸ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਤੇ ਪੁਲਿਸ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਆ। ਬਾਕੀ ਸਾਨੂੰ ਇਹ ਗੱਲ ਦੀ ਜਾਣਕਾਰੀ ਸੋਸ਼ਲ ਮੀਡੀਆ ਰਾਹੀਂ ਹੀ ਮਿਲੀ ਆ, ਅਸੀਂ ਇਸ ਗੱਲ ਦੀ ਗੰਭੀਰਤਾ ਨਾਲ ਪੁਸ਼ਟੀ ਨਹੀਂ ਕਰਦੇ। ਹੋਰ ਇੱਦਾਂ ਦੀਆਂ ਅਪਡੇਟਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।